ਆ ਬਿਸ਼ਨੋਈ ਨੂੰ ਇੱਕੋ ਹੀ ਗੱਲ ਕਹਿਣਾ, ਜੇ ਇੱਕ ਪਿਓ ਦਾ ਆ ਗਈ ਮਾਨਸਾ, ਜੇ ਨਾ ਤੇਰੀ ਫੜ ਕੇ ਤੋਰੀ ਤੂੰ ਕੀ ਜਾਣੇਗਾ? ਇਹ ਨੰਬਰ ਵੀ ਦੇ ਦੇਣਾ, ਐਡੀ ਗੱਲ ਨਹੀਂ ਗੀ, ਸਤਾਨਵੇਂ ਅੱਠ ਹਜ਼ਾਰ ਚੁਹੱਤਰ। ਆ ਜਿਹੜਾ ਬਿਸ਼ਨੋਈ ਦਾ ਜੇਲ੍ਹ 'ਚ ਬੈਠਦਾ, ਇਹਨੂੰ ਕਹੇ ਤੇਰੀ ਦੇ ਨਾ ਮਾਨਸਾ ਆ ਜਾ, ਜੇ ਤੇਰੇ 'ਚ ਐਡੀ ਦਮ ਆ ਨਾ, ਤੇਰੀ ਪਾੜੀ ਗਾਲਾਂ ਕੱਟੀ ਨਾ ਸ਼ਰੇਆਮ ਚੱਲਣ ਦੇ ਉਹਦੀ ਹੋਣਾ ਚਾਹੀਦਾ, ਠੀਕ ਹੈ ਨਾ? ਉਹਨੂੰ ਕਹਿੰਦਾ ਮਾਨਸਾ ਆ ਜਾ ਦਿਆ, ਜੇ ਨਾ ਤੇਰੀ ਫੜ ਕੇ ਤੋਰੀ ਤੂੰ ਕੀ ਜਾਣੇਗਾ? ਫੋਨ ਕਰਕੇ ਆਈ, ਨੰਬਰ ਵੀ ਦੇ ਦੇਣਾ, ਐਡੀ ਗੱਲ ਨਹੀਂ ਗੀ, ਸਤਾਨਵੇਂ ਅੱਠ ਹਜ਼ਾਰ ਚੁਹੱਤਰ ਅਠਾਰਾਂ, ਜਦੋਂ ਮਰਜ਼ੀ ਲਾ ਲਈ, ਠੀਕ ਹੈ ਨਾ? ਨਹੀਂ ਮੈਦਾਨ ਤੇ ਕਿੱਲਾ ਬਾਹੀ ਛੱਡਿਆ ਪਿਆਗਾ, ਇੱਕ ਕਿੱਲਾ ਕਰਾ ਲੱਗਿਆ ਪਿਆਗਾ, ਵਾਹੁੰਦੇ ਨਹੀਂ ਉਹ। ਹੋਰ ਦੱਸ, ਉੱਥੇ ਰੱਖਾਂਗੇ ਦੋ ਦੋ ਹੱਥਾਂ ਜੀ। ਦਸ ਕਿਲੋਮੀਟਰ ਤੇ ਅਸੀਂ ਕਿਰਾਇਆ ਲਾਉਂਦੇ ਸੀ ਜਿੱਥੇ ਘਟਨਾ ਹੋਈ ਆ। ਹੁਣ ਦਾ ਐਡਾ ਜਿਹੜੇ ਅੰਦਰ ਉਹ ਬੱਕਰੀ ਦੇ ਰਾਹ ਤੇ ਕੋਈ ਡੰਡਾ ਮਾਰਦੇ ਘੇਰ ਕੇ, ਤਾਂ ਜਿਹੜੇ ਹਿਸਾਬ ਨਾਲ ਇਹ ਮਾਰ ਕੇ ਗਏ ਨੇ, ਕਿਸੇ ਨੇ ਫੋਨ ਨਹੀਂ ਕਰਿਆ। ਸਿੱਧੀ ਗੱਲ ਦੱਸਾਂ, ਇੱਥੇ ਕਹਿੰਦਾ ਗੱਡੀ ਮੰਗਾਈ ਹੈ ਨਾ, ਆ ਜਵਾਰਕਾਂ ਵਾਲਾ ਇੱਕ ਬੰਦਾ ਆ ਕੇ ਕਹੇ ਕਿਹੜਾ ਕਹਿੰਦਾ ਮੈਂ ਗੱਡੀ ਮੰਗਾਈ ਯਾਰ। ਉਹ ਤੈਨੂੰ ਮੈਂ ਦੱਸ ਦਿੰਦਾ, ਇੱਕ ਸਾਡੇ ਪਿੰਡ ਦਾ ਮੁੰਡਾ ਸੀ, ਦੋ ਹੀਰੇ ਵਾਲੇ ਦੇ ਸੀਗੇ, ਇੱਕ ਖਾਰੇ ਦਾ ਸੀਗਾ। ਉਹ ਨਾਰਮਲੀ ਗੱਡੀ ਲੈਣ ਜਾਂਦੇ, ਮੱਲੇ ਹੀ ਜਾਂਦੇ ਸੀ, ਫਿਲਮ ਦੇਖਣ ਜਾਂਦੇ ਸੀ, ਡਾਕੂਆਂ ਦਾ ਮੁੰਡਾ ਟੂ ਲੱਗੀ ਆ ਜਿਹੜੀ, ਉਹਨਾਂ ਨੇ ਗੱਡੀ 'ਚ ਪਾ ਕੇ ਲੈ ਕੇ ਗਏ ਨੇ ਇਹਨੂੰ। ਹੋਰ ਦੱਸ, ਕਿਸੇ ਨੇ ਟਾਕੀ ਵੀ ਨਹੀਂ ਖੋਲੀ ਇੱਥੇ। ਮੈਂ ਤਾਂ ਸਾਰੇ ਪਿੰਡ ਦਾ ਮੈਂ ਮੇਰੇ ਮੇਰਾ ਨਾਂ ਲਿਖ ਲਾ, ਆ ਇੱਥੇ ਇੱਥੇ ਹੀ ਖੜਾ ਹੋਣਾ, ਪੁੱਛ ਲਈ ਉਹਨੂੰ, ਪੁੱਛ ਕਦੇ ਕਿਹਨੂੰ ਫੋਨ ਲਾਇਆ ਸੀਗਾ ਉਰੇ ਲਿਆ ਨੂੰ।
ਜੇਬ ਦੇ ਵਿੱਚ ਆਵੇ, ਮੇਰੇ ਬਰਾਬਰ ਤੇ ਈਰਖਾ ਮੇਰੇ ਬਰਾਬਰ ਹੋਰ ਨਾ ਕੋਈ ਹੋ ਜੇ। ਉਹ ਉਹ ਡਿੱਗਿਆ ਉਹਨੂੰ ਆਪਦੇ ਬਰਾਬਰ ਕਰਦਾ ਸੀ। ਉਹ ਇਸੇ ਕਰਕੇ ਪ੍ਰਮਾਤਮਾ ਦੇ ਉੱਤੇ ਇੰਨੀ ਬਖਸ਼ਿਸ਼ ਸੀ।
ਬਿਲਕੁਲ, ਜਸਵਿੰਦਰ ਦੇ ਵਿੱਚ ਵੀ ਜਾਨ ਪਾਤੀ।
ਹਾਂ ਦੇਖੋ ਜੀ, ਬਿਲਕੁਲ। ਉਹ ਇੱਕ ਮੈਨੂੰ ਲੱਗਦਾ ਪਾਰਸ ਸੀ, ਜਿਵੇਂ ਨਾ ਪਾਰਸ ਨੂੰ ਤੁਸੀਂ ਲੋਹੇ ਨਾਲ ਲਾ ਦੋ ਨਾ ਵੀ ਉਹ ਹਰ ਇੱਕ ਚੀਜ਼ ਨੂੰ ਸੋਨਾ ਬਣਾ ਦਿੰਦਾ। ਮੈਨੂੰ ਲੱਗਦਾ ਉਹ ਜਿਹਦੇ ਨਾਲ ਅਹ ਸਿੱਧੂ ਵਾਲੇ ਮੂਸੇ ਦੇ ਨਾਲ ਜੁੜ ਜਾਂਦਾ ਸੀ ਤੇ ਉਹ ਮ- ਬੁਲੰਦੀਆਂ ਨੂੰ ਛੂਹਣ ਲੱਗ ਜਾਂਦਾ ਸੀ।
ਬਿਲਕੁਲ ਬਿਲਕੁਲ। ਅਹ ਹਾਂਜੀ, ਅਹ ਰਣਜੀਤ ਮਣੀ ਜੀ ਵੀ ਆਏ ਨੇ ਦੁੱਖ ਪ੍ਰਗਟ ਕਰਨ ਦੇ ਲਈ। ਅਹ ਮਣੀ ਜੀ, ਕੀ ਕਹਿਣਾ ਚਾਹੋਗੇ ਤੁਸੀਂ ਸਿੱਧੂ ਮੂਸੇ ਦੇ ਬਾਰੇ?
ਸਿੱਧੂ ਵਰਗੇ ਕਲਾਕਾਰ ਜੀ ਬੜੇ ਘੱਟ ਪੈਦਾ ਹੁੰਦੇ ਨੇ।
ਜੀ।
ਰੱਬ ਫਰਿਸ਼ਤੇ ਭੇਜਦਾ ਥੋੜੇ ਸਮੇਂ ਲਈ, ਜਿਹੜੇ ਥੋੜੇ ਥੋੜੇ ਸਮੇਂ ਦੇ ਵਿੱਚ ਆ ਕੇ ਲੋਕਾਂ ਦਾ ਮਨ ਮੋਹ ਲੈਂਦੇ ਨੇ, ਆਪਣੇ ਇੰਨੇ ਫੈਨ ਬਣਾ ਲੈਂਦੇ ਨੇ, ਜਿੱਥੇ ਪੰਜਾਬੀ ਤਾਂ ਫੈਨ ਹੈ ਹੀ ਸੀ ਉਹਦੇ, ਬਾਹਰਲੇ ਗੋਰੇ ਕਾਲੇ ਹੋਰ ਹੋਰ ਜ਼ਬਾਨਾਂ ਵਾਲੇ ਜਿਹੜੇ ਇਸ ਸਿੱਧੂ ਨੂੰ ਪਿਆਰ ਕਰਦੇ।
ਹੂੰ। ਹੂੰ।
ਇਹ ਕਿ ਬਹੁਤ ਘੱਟ ਕੁ ਲੋਕਾਂ ਦੇ ਹਿੱਸੇ ਦਾ, ਬਹੁਤ ਘੱਟ ਕਲਾਕਾਰਾਂ ਦੇ ਹਿੱਸੇ ਆਉਂਦਾ।
ਬਿਲਕੁਲ ਬਿਲਕੁਲ।
ਸੋ ਬਹੁਤ ਹਜੇ ਬੁਲੰਦੀਆਂ ਨੂੰ ਸੋਹਣਾ ਸੋਹਣਾ ਸੀਗਾ।
ਹੂੰ।
ਇਹ ਸਿੱਧੂ ਦੇ ਜਾਣ ਨਾਲ ਜਿੱਥੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਮਾਂ ਬੋਲੀ ਨੂੰ ਤੇ ਜਿਹੜੇ ਛੋਟੇ ਕਲਾਕਾਰਾਂ ਦੀ ਹੈਲਪ ਕਰਨਾ ਚਾਹੁੰਦਾ ਸੀਗਾ, ਜਿਹੜੇ ਆਰਥਿਕ ਤੌਰ ਤੇ ਪਛੜੇ ਹੋਏ ਸੀਗੇ, ਉਹਨਾਂ ਲੋਕ ਲੋਕਾਂ ਨੂੰ ਕਲਾਕਾਰਾਂ ਨੂੰ ਬੜਾ ਘਾਟਾ।
ਹੂੰ। ਇੱਕ ਮਣੀ ਜੀ, ਜਿਵੇਂ ਬਿੰਦਰ ਖੇਰ ਸਾਹਿਬ ਦਾ ਗੀਤ ਸੀਗਾ ਅਹ ਮੈਂ ਕੱਲ ਤੱਕ ਨਹੀਂ ਰਹਿਣਾ, ਫਿਰ ਇਹਨਾਂ ਦਾ ਗੀਤ ਸੀਗਾ ਦਾ ਲਾਸਟ ਰਾਈਡ, ਇਹ ਕੋਇਨਸੀਡੈਂਸ ਹੀ ਹੋ ਗਿਆ ਇਦਾਂ ਦਾ ਜਾਂ ਕਿੱਦਾਂ ਦਾ?
ਜੀ ਜੀ। ਇਨਸੀਡੈਂਟ ਹੁੰਦਾ ਜੀ, ਕੋਈ ਕੁਦਰਤ ਦਾ, ਉਹ ਮਾਲਕ ਬੜਾ ਬੜਾ ਬੇਅੰਤ ਹੈ, ਉਹਨੂੰ ਪਤਾ ਹੁੰਦਾ।
ਹੂੰ।
ਉਹ ਜਿਸ ਤਰ੍ਹਾਂ ਮੈਂ ਸੁਖੀ ਨੇ ਕਿਹਾ ਤੂੰ ਰੂਹ ਦੇ ਇਹ ਹੁੰਦਾ, ਇਹ ਰੂਹ ਤੋਂ ਬਾਅਦ ਆਪਣੇ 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 ਗੱਲਾਂ ਕਢਾਉਂਦਾ।